ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਜੀ? ਤੇ ਆਪਾਂ ਡਏ ਸੀ ਪਿੰਡ ਭਲਾਈਪੁਰ ਡੋਗਰਾ, ਉੱਥੇ ਆਪਣਾ ਡਏ ਸੀ ਬੈੱਡ ਤਿਆਰ ਕਰਨ ਤੇ ਆਪਣਾ ਬਸ ਥੋੜਾ ਹੀ ਬੈੱਡ ਰਹਿ ਗਿਆ ਵਾ ਵੀ ਆਪਣੀ ਤਿਆਰੀ ਹੋ ਚੁੱਕੀ ਹੈ ਬੈੱਡ ਦੀ। ਆਪਾਂ ਲਾਉਣ ਲੱਗੇ ਆ ਗੱਦੀਆਂ। ਗੱਦੀਆਂ ਦਾ ਮਾਲ ਆਪਾਂ ਜਿਹੜਾ ਵਾ ਰੀਏ ਗਏ ਸੀ, ਰਈਆਂ ਜਾ ਕੇ ਗੱਦੀਆਂ ਗੁੱਦੀਆਂ ਆਪਾਂ ਲੈਣ ਦੇ ਆ, ਨਾਲ ਹੀ ਕੱਪੜਾ ਲੈਣ ਦਾ ਵਾ। ਠੀਕ ਹੈ ਜੀ। ਆ ਹੁਣ ਆਪਾਂ ਗੱਦੀਆਂ ਵਾਸਤੇ ਜਿਹੜਾ ਮਾਲ ਵੱਢਣ ਲੱਗੇ ਆ। ਠੀਕ ਹੈ ਜੀ। ਤੇ ਬੈੱਡ ਜਿਹੜਾ ਆਪਣਾ ਵੇਖੋ ਰੈਡੀ ਆ। ਤੇ ਆਹ ਫੋਮ ਆਪਾਂ ਦੋ ਇੰਚੀ ਦੀ ਲਾਉਣੀ ਆ। ਬਿਲਕੁਲ ਬੈੱਡ ਰੈਡੀ, ਸਿਰਫ ਆਪਣਾ ਹੁਣ ਪਿਛਲੀ ਸਾਈਡ ਇੱਥੇ ਗੱਦੀਆਂ ਲੱਗਣ ਵਾਲੀਆਂ ਰਹਿ ਗਈਆਂ ਵਾ। ਠੀਕ ਹੈ ਜੀ। ਤੇ ਬੋਬੀ ਸੇਠ ਜਿਹੜਾ ਆਪਣਾ ਲਾਉਂਦਾ ਵਾ ਹੈਂਡਲ, ਦੋਨਾਂ ਸਾਈਡ ਤੇ ਸੇਮ ਹੀ ਆਪਾਂ ਦਿੱਤਾ ਵਾ। ਇੱਧਰਲੀ ਸਾਈਡ ਸੈਟੀਆਂ, ਉਧਰ ਵੀ ਸੈਟੀ ਸੇਮ ਹੀ। ਤੇ ਗਾਇਜ਼, ਹੁਣ ਆਪਾਂ ਜਿਹੜੀਆਂ ਵਾ ਪਲਾਈਆਂ ਜਿਹੜੀਆਂ ਵੱਢ ਲਈਆਂ ਵਾ। ਠੀਕ ਹੈ ਜੀ। ਆ ਤੁਸੀਂ ਦੇਖ ਸਕਦੇ ਜਾਵੇ ਬੋਬੀ ਸੇਠ ਜੋੜਨ ਲੱਗਾ। ਸੋਲੂਸ਼ਨ ਲਿਆਂਦਾ, ਸੋਲੂਸ਼ਨ ਦੇ ਨਾਲ ਬੋਬੀ ਨੇ ਇੱਕ ਪੀਸ ਜੋੜਤਾ ਤੇ ਦੂਜਾ ਹੁਣ ਡਿਆ ਵਾ ਜੋੜਨ। ਤੇ ਸੋਲੂਸ਼ਨ ਲਾਤਾ ਵਾ। ਸੋਲੂਸ਼ਨ ਦੋਨੇ ਸਾਈਡ ਹੀ ਲਾਉਣਾ ਪੈਂਦਾ ਵਾ, ਪਲਾਈ ਤੇ ਵੀ ਤੇ ਫੋਮ ਤੇ ਵੀ। ਸੋਲੂਸ਼ਨ ਆ ਨਾ ਹੋਰ ਤਰ੍ਹਾਂ ਦਾ ਨਿਕਲਿਆ ਏ। ਹੁਣ ਆਪਾਂ ਇਹਨਾਂ ਲੱਗੇ ਵੱਢਣ। ਠੀਕ ਹੈ ਜੀ। ਫੋਮ ਆਹ ਬਲੇਡ ਦੇ ਨਾਲ, ਆਰੀ ਵਾਲਾ ਬਲੇਡ, ਲੋਹਾ ਵੱਢਣ ਵਾਲਾ। ਇਹ ਆਪਾਂ ਸਾਈਡ ਤੇ, ਇਹ ਹੁਣ ਆਪਣੀ ਵੇਸਟਿੰਗ ਹੀ ਆ, ਵੱਧ ਹੀ ਨਾ। ਆਪਣੀਆਂ ਦੋ ਗੱਦੀਆਂ ਹੀ ਬਣਨੀਆਂ ਸਾਰੀਆਂ ਦੋਵੇਂ। ਜਿਹੜੀ ਢੋ ਆ ਥੋੜੀ ਡਾਊਨ ਹੀ ਰੱਖੀ ਆ ਨਾ।
ਤੇ ਆਪਣੀਆਂ ਗੱਦੀਆਂ ਜਿਹੜੀਆਂ ਵਾ ਉਹ ਤਿਆਰ ਵਾ। ਹੁਣ ਆਪਾਂ ਵੱਢਾਂਗੇ ਕੱਪੜਾ ਆਪਣਾ, ਠੀਕ ਹੈ ਜੀ। ਕੱਪੜਾ ਹੁਣ ਆਪਾਂ ਵੱਢਣ ਲੱਗੇ। ਕੱਪੜਾ ਹੁਣ ਤੁਹਾਨੂੰ ਵਿਖਾਈ ਦਈਏ ਵੀ ਕਿੱਦਾਂ ਦਾ। ਇਹ ਕੱਪੜਾ ਹੈਗਾ ਬਲੈਕ ਕਲਰ ਦੇ ਵਿੱਚ। ਆਪਣਾ ਉਧਰ ਬਲੈਕ ਬਲੈਕ ਵੀ ਲੱਗਾ, ਵਾਈਟ ਵੀ ਲੱਗਾ ਬੈੱਡ ਦੇ ਉੱਤੇ। ਤੇ ਹੁਣ ਆਪਾਂ ਜਿਹੜਾ ਲੱਗੇ ਆ ਬਲੈਕ ਕੱਪੜਾ ਲਾਉਣ ਲੱਗੇ ਆ ਇਹਦੇ ਉੱਤੇ, ਠੀਕ ਹੈ ਜੀ। ਇਹ ਆਪਣਾ ਲੱਗਣ ਦਿਆ ਵਾ ਪੰਦਰਾਂ ਇੰਚੀ ਕੱਪੜਾ, ਠੀਕ ਹੈ ਜੀ। ਪੰਦਰਾਂ ਇੰਚੀ ਹੁਣ ਆਪਾਂ ਇਹਨੂੰ ਵੱਢਣਾ ਵਾ, ਪੰਦਰਾਂ ਪੰਦਰਾਂ ਇੰਚੀ ਦੇ ਪੀਸ। ਲੱਗੇ ਆ ਗੱਦੀ। ਗੱਦੀਆਂ ਆਪਣੀਆਂ ਹੋ ਚੁੱਕੀਆਂ ਰੈਡੀ, ਠੀਕ ਹੈ ਜੀ। ਤੇ ਹੁਣ ਆਪਾਂ ਲਾਉਣ ਲੱਗੇ ਹਾਂ ਗੱਦੀਆਂ। ਗੱਦੀਆਂ ਦੇਖ ਸਕਦੇ ਬਹੁਤ ਸੋਹਣੇ ਨਹੀਂ ਇਹਨਾਂ ਦੀ ਸ਼ੇਪ। ਦੋ ਗੱਦੀਆਂ ਹੀ ਆਪਾਂ ਸਿਰਫ ਲਾਉਣੀਆਂ, ਠੀਕ ਹੈ ਜੀ। ਆ ਵੀ ਦੋਨੇ, ਠੀਕ ਹੈ ਜੀ। ਤੇ ਹੁਣ ਆਪਾਂ ਲਾਵਾਂਗੇ ਗੱਦੀਆਂ।
ਇਹ ਲੱਗਣੀਆਂ ਇੱਦਾਂ। ਓਕੇ ਜੀ, ਬੜੀਆ ਬਸ ਬਣ ਗਈ। ਤੇ ਗਾਇਸ, ਹੁਣ ਆਪਾਂ ਲਾਉਣ ਲੱਗੇ ਆ ਗੱਦੀਆਂ, ਠੀਕ ਹੈ ਜੀ। ਤੇ ਆਪਣਾ ਬੌਬੀ ਤੁਹਾਨੂੰ ਵਿਖਾਉਂਦੇ ਆ, ਬੌਬੀ ਡਿਆ ਵਾ ਹੁਣ ਆਪ ਗੱਦੀਆਂ ਫਿੱਟ ਕਰਨ, ਠੀਕ ਹੈ ਜੀ। ਤੇ ਬੌਬੀ ਕਰੀ ਜਾਂਦਾ ਗੱਦੀਆਂ ਫਿੱਟ, ਮਗਰੋਂ ਦੀ ਆਪਾਂ ਡਏ ਆ ਪੇਚ ਲਾਉਣ ਇਹਦੇ, ਠੀਕ ਹੈ ਜੀ। ਪੇਚਾਂ ਦੇ ਨਾਲ ਇਹ ਆ ਵੀ ਜਦੋਂ ਮਰਜ਼ੀ ਆਪਾਂ ਇਹਨਾਂ ਨੂੰ ਖੋਲ ਕੇ ਸਾਫ਼ ਕਰ ਸਕਦੇ, ਠੀਕ ਹੈ ਜੀ। ਬਹੁਤ ਸੋਹਣੀ ਲੁੱਕ ਇਹਦੀ ਆਈ ਆ। ਇਧਰਲੀ ਸਾਈਡ ਵੀ ਬਲੈਕ ਮਾਰਬਲ ਦੇ ਵਿੱਚ, ਤੇ ਆ ਵੀ ਆਪਾਂ ਕੱਪੜਾ ਜਿਹੜਾ ਲਾਇਆ ਵਾ, ਇਹ ਵੀ ਲਾਇਆ ਵਾ ਬਲੈਕ ਕਲਰ ਦੇ ਵਿੱਚ, ਠੀਕ ਹੈ ਜੀ। ਤੇ ਬੋਬੀ ਆਪਣਾ ਲਾਈ ਜਾਂਦਾ ਗੱਦੀਆਂ ਹੁਣ। ਇਸ ਆਪਣਾ ਹੋ ਚੁੱਕਾ ਵਾ ਬੈੱਡ ਰੈਡੀ, ਠੀਕ ਹੈ ਜੀ। ਤੇ ਆ ਤੁਹਾਨੂੰ ਹੁਣ ਵੀ ਦੱਸਦੇ ਆ, ਇਹਦੀ ਜਿਹੜੀ ਇਹੋ ਲੰਬਾਈ ਹੈ ਇਹ ਹੈਗੀ ਆਪਾਂ ਸਾਢੇ ਛੇ ਫੁੱਟ ਦੀ ਰੱਖੀ ਆ, ਠੀਕ ਹੈ, ਅਠੱਤਰ ਇੰਚੀ ਦੀ। ਤੇ ਆਪਾਂ ਆ ਜਿਹੜੀ ਨਾਲ ਹੀ ਸਪੇਸ ਰਹਿੰਦੀ ਸੀ, ਜੇ ਆਪਾਂ ਇੱਥੇ ਸੈਟੀ ਬਣਾਉਂਦੇ ਸੀ ਫਿਰ ਜਗ੍ਹਾ ਥੋੜੀ ਬਚ ਜਾਂਦੀ ਸੀ, ਠੀਕ ਹੈ ਜੀ। ਤੇ ਉਹਦੇ ਕਰਕੇ ਆਪਾਂ ਪੂਰੀ ਦੀ ਪੂਰੀ ਸੈਟੀ ਦੇ ਦਿੱਤੀ ਆ। ਤੇ ਆਹ ਆਪਣੇ ਨਾ ਹੈਂਡਲ ਥੋੜੇ ਕੁ ਲੱਗਣ ਵਾਲੇ ਰਹਿ ਗਏ ਆ, ਠੀਕ ਹੈ ਜੀ। ਤੇ ਆਪਾਂ ਬਲੈਕ ਕਲਰ ਦੀ ਤੁਸੀਂ ਵੇਖ ਹੀ ਲਿਆ ਵੀਡੀਓ ਦੇ ਵਿੱਚ, ਬਲੈਕ ਕਲਰ ਦੀ ਲਾਈ ਹੈ, ਠੀਕ ਹੈ, ਬਹੁਤ ਸੋਹਣੀ ਲੁੱਕ ਇਹਦੀ, ਠੀਕ ਹੈ ਜੀ। ਉੱਧਰਲੀ ਸਾਈਡ ਵੀ ਆਪਾਂ ਸੇਮ ਹੀ ਕੀਤਾ ਵਾ, ਜਿਹੜੀ ਉੱਪਰਲੀ ਸਾਈਡ ਉਹਦੇ ਵੀ ਹੈਂਡਲ ਰਹਿੰਦੇ ਆ ਦਰਾਜਾਂ ਦੇ, ਠੀਕ ਹੈ ਜੀ। ਆਹ ਜਿਹੜੇ ਆ ਇਹ ਆਪਾਂ ਦਿੱਤੇ ਆ ਇਦਾਂ ਖੋਲਣ ਵਾਸਤੇ, ਆਹ ਡਰਾਅ ਇਹਨਾਂ ਦੇ, ਤੇ ਇਹਨਾਂ ਦੇ ਸਿਰਫ ਉਹ ਨਟ ਆਉਣ ਵਾਲੇ ਆ, ਠੀਕ ਹੈ ਜੀ। ਤੇ ਆਹ ਸੈਟਿੰਗਾਂ ਇਸ ਕਰਕੇ ਬਣਾਈਆਂ ਵੀ ਇਦਾਂ ਇਹਨਾਂ ਦੇ ਨਾਲ ਆਪਾਂ ਬਹਿ ਵੀ ਸਕਦੇ ਹਾਂ, ਠੀਕ ਹੈ ਜੀ। ਤੇ ਜੇ ਸਾਡੀਆਂ ਵੀਡੀਓ ਵਧੀਆ ਲੱਗੀਆਂ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਠੀਕ ਹੈ ਜੀ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।